ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾ ਬਨ ਬਸਾ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾ ਬਨ ਬਸਾ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਗਰੀਬ ਨਵਾਜ, ਕਿਰਪਾ ਦੇ ਖਜ਼ਾਨੇ ਜੁਗੋ ਜੁਗ ਅਟਲ। ਤਖਤ ਚਵਰ ਛਤਰ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਦਰੋਂ ਘਰੋਂ ਵਰਸਾਈ ਹੋਈ ਗੁਰੂ ਜੀ ਕੇ ਖਾਸ ਸਵਰੂਪ ਖਾਲਸਾ ਸਾਧ ਸੰਗਤ ਜੀ। ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ ਵਿੱਚ ਜੋ ਚਾਰ ਆਸਰਮਾਂ ਦੇ ਲੋਕ ਸਨ। ਸਾਧ ਸੰਗਤ ਜੀ, ਸੰਸਾਰ ਵਿੱਚ ਚਾਰ ਆਸਰਮ ਮੰਨੇ ਹੋਏ ਹਨ।
ਜਿਸ ਤਰ੍ਹਾਂ ਬ੍ਰਹਮਚਾਰੀ, ਗ੍ਰਸਤੀ, ਬਾਣਪ੍ਰਸਤੀ ਤੇ ਸੰਨਿਆਸੀ। ਪੁਰਾਤਨ ਜਿਹੜੇ ਲੋਕ ਸਨ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ, ਇਹਨਾਂ ਨੇ ਉਮਰ ਦੀ ਜਿਹੜੀ ਵੰਡ ਸੀ ਇਹ 100 ਸਾਲ ਤੱਕ ਕੀਤੀ ਸੀ ਕਿ 100 ਸਾਲ ਮਨੁੱਖ ਦੀ ਉਮਰ ਹੈ। ਵੈਸੇ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਗੱਲ ਨਹੀਂ ਮੰਨਦੇ। ਮਹਾਰਾਜ ਕਹਿੰਦੇ ਹਮ ਆਦਮੀ ਹਾਂ ਇਕਦਮੀ, ਪਰ ਇਹਨਾਂ ਨੇ ਮੰਨ ਲਿਆ ਵੀ ਮਨੁੱਖ ਦੀ ਉਮਰ 100 ਸਾਲ ਹੈ। ਉਹਦੇ ਵਿੱਚੋਂ 25 ਸਾਲ ਪਹਿਲਾਂ ਬ੍ਰਹਮਚਾਰੀ ਰਹਿਣਾ, ਵਿਦਿਆ ਪੜ੍ਹਨੀ, ਪਰਮੇਸ਼ਰ ਦਾ ਭਜਨ ਕਰਨਾ, ਵਿਦਿਆ ਜਿਹੜੀ ਸਕੂਲ ਦੀ ਵਿਦਿਆ ਪੜ੍ਹਨੀ ਜਾਂ ਹੋਰ ਵਿਦਿਆ ਆਪਾਂ ਪੜ੍ਹਦੇ ਹਾਂ। 25 ਸਾਲ ਤੱਕ ਇਹ ਮੰਨਦੇ ਸੀ ਵੀ ਗ੍ਰਸਤੀ ਨਹੀਂ ਹੋਣਾ ਚਾਹੀਦਾ, 25 ਸਾਲ ਤੱਕ ਬ੍ਰਹਮਚਾਰੀ ਰਹੋ। ਫਿਰ ਸਾਧ ਸੰਗਤ ਜੀ 25 ਸਾਲ ਤੋਂ ਲੈ ਕੇ 50 ਸਾਲ ਤੱਕ ਇਹਨਾਂ ਕਿਹਾ ਵੀ ਬੰਦੇ ਨੂੰ ਗ੍ਰਸਤੀ ਹੋਣਾ ਚਾਹੀਦਾ ਹੈ। ਜੋ ਜ਼ਿੰਮੇਵਾਰੀਆਂ ਗ੍ਰਸਤ ਦੀਆਂ ਹਨ, ਗ੍ਰਸਤ ਵਿੱਚ ਰਹਿ ਕੇ ਗ੍ਰਸਤੀ ਹੋ ਕੇ ਧੀਆਂ ਪੁੱਤਰ ਪਾਲਣੇ, ਮਾਂ ਪਿਓ ਦੀ ਸੇਵਾ ਕਰਨੀ, ਜੋ ਗ੍ਰਸਤੀ ਦਾ ਧਰਮ ਹੈ ਇਹ 50 ਸਾਲ ਤੱਕ ਕਰਨਾ ਚਾਹੀਦਾ ਹੈ। ਇਸ ਤੋਂ ਅੱਗੇ ਇਹਨਾਂ ਨੇ ਮੰਨ ਲਿਆ ਵੀ 50 ਸਾਲ ਤੋਂ ਲੈ ਕੇ 75 ਸਾਲ ਤੱਕ ਬਾਨਪ੍ਰਸਤੀ ਹੋ ਜਾਣਾ ਚਾਹੀਦਾ, ਜੰਗਲਾਂ ਵਿੱਚ ਜਾ ਚਲੇ ਜਾਣਾ ਚਾਹੀਦਾ, ਘਰ ਬਾਰ ਛੱਡ ਦੇਣਾ ਚਾਹੀਦਾ ਹੈ। ਤੇ 75 ਤੋਂ ਲੈ ਕੇ 50 ਸਾਲ ਤੱਕ ਸੰਨਿਆਸ ਧਾਰ ਲੈਣਾ ਚਾਹੀਦਾ ਹੈ। ਇਹ ਚਾਰੇ ਜਿਹੜੇ ਆਸ਼ਰਮਾਂ ਦੇ ਲੋਕ ਸਨ, ਬਾਣਪ੍ਰਸਤੀ, ਬ੍ਰਹਮਚਾਰੀ, ਸੰਨਿਆਸੀ ਤੇ ਗ੍ਰਸਤੀ। ਸਾਧ ਸੰਗਤ ਜੀ, ਇਹਨਾਂ ਲੋਕਾਂ ਨੇ ਆ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਗੁਰੂ ਸਾਹਿਬ ਜੀ ਚਾਰ ਆਸ਼ਰਮ ਹਨ ਤੇ ਦੱਸੋ ਕਿਰਪਾ ਕਰਕੇ ਵੀ ਸਭ ਤੋਂ ਚੰਗਾ ਆਸ਼ਰਮ ਕਿਹੜਾ ਹੈ? ਗ੍ਰਸਤੀ ਚੰਗੇ ਆ ਕਿ ਬਾਨਪ੍ਰਸਤੀ ਚੰਗੇ ਹਨ? ਸੰਨਿਆਸੀ ਚੰਗੇ ਆ ਕਿ ਜਾਂ ਮਹਾਰਾਜ ਬ੍ਰਹਮਚਾਰੀ ਚੰਗੇ ਹਨ? ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜਦੋਂ ਇਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਚਾਰ ਆਸ਼ਰਮਾਂ ਚੋਂ ਕਿਹੜਾ ਆਸ਼ਰਮ ਚੰਗਾ ਹੈ, ਕਿਰਪਾ ਕਰਕੇ ਦੱਸੋ। ਉਸ ਵੇਲੇ ਇਹ ਪਾਵਨ ਪਵਿੱਤਰ ਸ਼ਬਦ ਜੋ ਆਪ ਜੀਆਂ ਨੇ ਸਰਵਣ ਕੀਤਾ, ਗਉੜੀ ਬੈਰਾਗਣ ਮਹੱਲਾ ਪਹਿਲਾ।
ਬੈਰਾਗਣ ਜਾਤ ਦੀ ਗਉੜੀ ਰਾਗਨੀ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾ ਰਹੇ ਹਨ। ਆਓ ਮਨ ਬਿਰਤ ਇਕਾਗਰ ਕਰੀਏ ਸਾਧ ਸੰਗਤ ਪ੍ਰੇਮ ਭਾਵਨਾ ਦੇ ਨਾਲ। ਮਹਾਰਾਜ ਦੇ ਬਚਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਈਏ ਜੀ। ਹਰਣੀ ਹੋਵਾ ਬਨ ਬਸਾ, ਕੰਦ ਮੂਲ ਚੁਣ ਖਾਉ। ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਲੋਕਾਂ ਨੂੰ ਸਮਝਾਉਂਦੇ ਨੇ ਜਿਹੜੇ ਜੰਗਲਾਂ ਵਿੱਚ ਚਲੇ ਜਾਂਦੇ ਹਨ, ਬਨਪ੍ਰਸਤੀ ਹੋ ਜਾਂਦੇ ਹਨ, ਗ੍ਰਹਿਸਤ ਨੂੰ ਤਿਆਗ ਦਿੰਦੇ ਹਨ। ਮਹਾਰਾਜ ਕਹਿੰਦੇ, ਹੇ ਭਾਈ, ਜੇ ਮੈਂ ਹਿਰਨ ਹੋ ਜਾਵਾਂ, ਮਿਰਗ ਹੋ ਜਾਵਾਂ ਤੇ ਸਾਰੇ ਜੰਗਲ ਵਿੱਚ ਮੈਂ ਭੱਜਾ ਫਿਰਾਂ, ਕੰਦ ਮੂਲ ਚੁਣ ਖਾਉ। ਸੰਸਾਰ ਦੇ ਜਿਹੜੇ ਗੁਰਮੁਖੋ ਰਸ ਵਾਲੇ ਪਦਾਰਥ ਛੱਡ ਕੇ ਜੰਗਲਾਂ ਦੇ ਵਿੱਚੋਂ ਫਿਰ ਮੂਲੀ, ਕੰਡਾ, ਕੰਦ ਮੂਲ, ਪੱਤੇ, ਫੁੱਲ ਆਦਿ ਖਾਂਦਾ ਰਹਾਂ, ਭਾਵੇਂ ਇਹ ਵੀ ਕੰਮ ਕਰ ਲਵਾਂ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਜੇ ਤੇ ਖਾਲਸਾ ਜੀ ਬਨ ਵਿੱਚ ਜਾ ਕੇ, ਜੰਗਲ ਵਿੱਚ ਜਾ ਕੇ ਪਰਮੇਸ਼ਰ ਦੀ ਮੂਲ ਤੌਰ ਤੇ ਬੰਦਗੀ ਕਰ ਲਈਏ, ਵਿਸ਼ੇ ਵਿਕਾਰਾਂ ਨੂੰ ਛੱਡ ਕੇ ਖਾਲਸਾ ਜੀ ਮਨ ਦੇ ਫੁਰਨੇ ਬੰਦ ਕਰਕੇ, ਜੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਏ ਕਿ ਸਾਨੂੰ ਸਾਡਾ ਸ਼ਹੁ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਮਿਲਾਪ ਹੋ ਜੇ, ਤੇ ਫਿਰ ਤੇ ਸਾਧ ਸੰਗਤ ਜੰਗਲ ਵਿੱਚ ਗਿਆ ਚੰਗੀ ਗੱਲ ਆ। ਫੇਰ ਤੇ ਮਹਾਰਾਜ ਕਹਿੰਦੇ, ਵਾਰ ਵਾਰ ਹਉ ਜਾਉ ਜੀਉ, ਮੈਂ ਆਪਣੇ ਗੁਰੂ ਤੋਂ, ਆਪਣੇ ਪ੍ਰਮਾਤਮਾ ਸ਼ਹੁ ਵਾਹਿਗੁਰੂ ਤੋਂ ਵਾਰ ਵਾਰ ਬਲਿਹਾਰ ਜਾਵਾਂ। ਤੇ ਸਾਧ ਸੰਗਤ ਜੀ, ਫਿਰ ਤੇ ਇਹ ਬਨਪ੍ਰਸਤੀ ਜਿਹੜਾ ਜੰਗਲ ਵਿੱਚ ਜਾਣਾ ਇਹ ਚੰਗਾ ਹੈ। ਤੇ ਜੇ ਜਾ ਕੇ ਜੰਗਲ ਵਿੱਚ ਸਾਧ ਖਾਲਸਾ ਜੀ ਪਰਮਾਤਮਾ ਨਹੀਂ ਮਿਲਿਆ, ਮਨ ਦੇ ਜਿਵੇਂ ਲਿਖਿਆ ਮਹਾਰਾਜ ਨੇ ਕਿ ਜੰਗਲ ਵਿੱਚ ਜਾ ਕੇ ਕੰਦ ਮੂਲ ਵੀ ਖਾ ਲਿਆ, ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ।
ਗ੍ਰਹਿਸਤੀ ਛੱਡ ਕੇ, ਘਰ-ਬਾਰ ਛੱਡ ਕੇ ਸਾਧ ਸੰਗਤ ਜੰਗਲ ਵਿੱਚ ਵੀ ਚਲੇ ਗਏ, ਪਰ ਜੇ ਮਨ ਦੇ ਵਿਕਾਰ ਨਹੀਂ ਮਿਟੇ, ਪਰਮੇਸ਼ਰ ਦੀ ਬੰਦਗੀ ਨਹੀਂ ਹੋਈ, ਤੇ ਫਿਰ ਸਾਧ ਸੰਗਤ ਜੀ ਭਟਕਣਾ ਹੀ ਹੈ, ਫਿਰ ਜੰਗਲਾਂ ਵਿੱਚ ਜਾਣ ਦਾ ਕੀ ਫਾਇਦਾ ਹੈ? ਭਾਵ ਫਿਰ ਤੇ ਉਹ ਲੋਕ ਹਿਰਨਾਂ ਦੇ ਬਰਾਬਰ ਹਨ, ਡੰਗਰਾਂ ਦੇ ਬਰਾਬਰ ਹਨ। ਜਿਵੇਂ ਸਾਧ ਸੰਗਤ ਜੀ ਹਿਰਨਾਂ, ਮਿਰਗਾਂ ਜੰਗਲ ਵਿੱਚ ਭਟਕਦੀਆਂ ਫਿਰਦੀਆਂ ਨੇ, ਮਿਰਗ ਤ੍ਰਿਸ਼ਨਾ ਦੇ ਕਾਰਨ ਆਪਣਾ ਆਪ ਬਰਬਾਦ ਕਰ ਜਾਂਦੀਆਂ ਹਨ। ਫਿਰ ਇਹ ਲੋਕ ਇੱਦਾਂ ਹੀ ਖਾਲਸਾ ਜੀ ਭਟਕਦੇ ਫਿਰਦੇ ਨੇ, ਫਿਰ ਤੇ ਜੰਗਲਾਂ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ ਹੈ ਜੀ। ਮੈਂ ਬਨਜਾਰਨ ਰਾਮ ਕੀ। ਮਹਾਰਾਜ ਕਹਿੰਦੇ ਅਸੀਂ ਤੇ ਵਾਹਿਗੁਰੂ ਜੀ ਦੇ ਵਣਜਾਰੇ ਹਾਂ, ਪਰਮੇਸ਼ਰ ਦੇ ਨਾਮ ਦਾ ਵਪਾਰ ਕਰਨ ਵਾਲੇ ਹਾਂ। ਸਾਨੂੰ ਵੈਸੇ ਤੇ ਗੁਰੂ ਸਾਹਿਬ ਨੇ ਗ੍ਰਸਤ ਨੂੰ ਵਡਿਆਇਆ ਹੈ। ਸਾਧ ਸੰਗਤ, ਗ੍ਰਸਤੀ ਜਿਹੜਾ ਬੰਦਾ ਹੈ, ਇਹ 'ਚ ਖਾਲਸਾ ਜੀ ਬੜੀਆਂ ਵਡਿਆਈਆਂ ਨੇ। ਹੱਥੀਂ ਧਰਮ ਦੀ ਕਿਰਤ ਕਰਕੇ ਛਕਣਾ ਤੇ ਛਕਾਉਣਾ, ਔਰ ਗ੍ਰਸਤੀ ਦੇ ਘਰੋਂ ਕੋਈ ਸਾਧੂ ਮਹਾਤਮਾ 84 ਲੱਖ ਜੂਨ ਚੋਂ ਕੋਈ ਜਾਨਵਰ ਵੀ ਚੋਗਾ ਚੁਗ ਜਾਂਦੇ ਨੇ। ਗ੍ਰਸਤੀ ਸਾਧ ਸੰਗਤ ਜੀ ਬੜੀ ਵੱਡੀ ਦੱਸੀ ਮਹਾਰਾਜ ਨੇ। ਪਰ ਇੱਥੇ ਹਜ਼ੂਰ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਨੇ, ਭਾਵੇਂ ਕੋਈ ਬਾਨਪ੍ਰਸਤੀ ਹੈ, ਭਾਵੇਂ ਕੋਈ ਗ੍ਰਸਤੀ ਆ, ਭਾਵੇਂ ਕੋਈ ਸੰਨਿਆਸੀ ਹੈ, ਭਾਵੇਂ ਬ੍ਰਹਮਚਾਰੀ ਹੈ, ਉਹੀ ਪ੍ਰਵਾਨ ਹੋਵੇਗਾ ਜੋ ਰੱਬ ਦਾ ਨਾਮ ਜਪਣ ਵਾਲਾ ਹੈ। ਹਜ਼ੂਰ ਰਹਾਉ ਦੀ ਪੰਕਤੀ 'ਚ ਫਰਮਾਨ ਕਰਦੇ ਹਨ, ਮੈਂ ਬਨਜਾਰਨ ਰਾਮ ਕੀ, ਕਿ ਹੇ ਵਾਹਿਗੁਰੂ, ਮੈਂ ਤੇ ਤੁਹਾਡੇ ਨਾਮ ਦਾ ਵਪਾਰ ਕਰਨ ਵਾਲੀ ਆਤਮਾ ਹਾਂ। ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਵਖਰ ਹੁੰਦਾ ਜੀ ਸੌਦਾ। ਜੋ ਅਸੀਂ ਵਪਾਰ ਕਰਦੇ, ਵਪਾਰ ਕਾਹਦਾ ਕਰਨਾ ਮਹਾਰਾਜ? ਸਾਡੇ ਵਾਸਤੇ ਤੁਹਾਡੇ ਨਾਮ ਦਾ ਹੀ ਸੌਦਾ ਹੈ, ਨਾਮ ਦਾ ਵਪਾਰ ਕਰਾਂਗੇ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਗ ਸੁਪਾਰੀ। ਸੰਤੋ ਬਨਜਿਆ ਨਾਮ ਗੋਬਿੰਦ ਕਾ। ਖਾਲਸਾ ਜੀ, ਕੋਈ ਸੰਸਾਰ ਵਿੱਚ ਸੋਨੇ ਦਾ ਵਪਾਰ ਕਰਦਾ, ਕੋਈ ਚਾਂਦੀ ਦਾ ਕਰਦਾ, ਕੋਈ ਲੌਂਗਾਂ ਦਾ ਕਰਦਾ, ਕੋਈ ਸੁਪਾਰੀਆਂ ਦਾ ਵਪਾਰ ਕਰਦਾ ਹੈ। ਪਰ ਜਿਹੜੇ ਸੰਤ ਮਹਾਤਮਾ ਹੁੰਦੇ ਨੇ, ਨਾਮ ਦਾ ਵਪਾਰ ਕਰਦੇ ਹਨ। ਉਹ ਕੇਵਲ ਪਰਮੇਸ਼ਰ ਦੇ ਨਾਮ ਨੂੰ ਹੀ ਗੁਰਮੁਖੋ ਵਣਜਦੇ ਹਨ, ਨਾਮ ਦਾ ਅਭਿਆਸ ਕਰਦੇ ਹਨ।
ਉਸ ਵਪਾਰ ਨੂੰ ਜੇ ਕਰਨਾ ਹੋਵੇਗਾ ਤੇ ਸਾਧ ਸੰਗਤ ਜੀ, ਗੁਰੂ ਜੀ ਨੂੰ ਵਿਚੋਲਾ ਲੈ ਕੇ ਤੇ ਪ੍ਰਮਾਤਮਾ ਸਾਹੂਕਾਰ ਹੈ। ਨਾਮ ਦਾ ਜਿਹੜਾ ਸੌਦਾ ਹੈ, ਇਹ ਖਾਲਸਾ ਜੀ ਆਮ ਕਰਕੇ ਕਦੇ ਹੋਰ ਵਪਾਰ ਚੋਂ ਪ੍ਰਾਪਤ ਨਹੀਂ ਹੋਣਾ। ਇਹ ਤੇ ਵਾਹਿਗੁਰੂ ਦੇ ਦਰ ਤੋਂ ਪ੍ਰਾਪਤ ਹੁੰਦਾ ਹੈ। ਤੇ ਵਾਹਿਗੁਰੂ ਅਕਾਲ ਪੁਰਖ ਦੇ ਕੋਲੋਂ ਨਾਮ ਦਵਾਉਣ ਵਾਲੇ ਗੁਰੂ ਸਾਹਿਬ ਜੀ ਇਸ਼ਟ ਨੇ, ਵਿਚੋਲੇ ਹਨ, ਬਛੀਠ ਹਨ ਦਰਗਾਹ ਦੇ। ਮਹਾਰਾਜ ਕਹਿੰਦੇ, ਵਾਹਿਗੁਰੂ ਤੁਹਾਡਾ ਜਿਹੜਾ ਨਾਮ ਹੈ ਪਰਮੇਸ਼ਰ, ਇਹ ਸੌਦਾ ਹੈ, ਅਸੀਂ ਇਹਦਾ ਵਪਾਰ ਕਰਨ ਵਾਲੇ ਹਾਂ, ਨਾਮ ਦੇ ਵਪਾਰੀ ਹਾਂ ਜੀ, ਨਾਮ ਜਪਣ ਵਾਲੇ ਹਾਂ। ਰਹਾਉ। ਵਿਸਰਾਮ ਦੇ ਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਕੋਇਕਲ ਹੋਵਾ ਅੰਬ ਬਸਾ, ਸਹਿਜ ਸ਼ਬਦ ਵਿਚਾਰ। ਹੁਣ ਮਹਾਰਾਜ ਕੋਇਲ ਦੀ ਗੱਲ ਕਰਦੇ ਐ, ਜਿਵੇਂ ਕੋਇਲ ਖਾਲਸਾ ਜੀ ਬੜਾ ਮਿੱਠਾ ਬਚਨ ਬੋਲਦੀ ਐ ਤੇ ਅੰਬਾਂ ਤੇ ਜਾ ਕੇ ਬਹਿੰਦੀ ਐ। ਕੋਇਲ ਦੀ ਜਿਹੜੀ ਬੋਲੀ ਹੁੰਦੀ ਹੈ ਸਾਧ ਸੰਗਤ, ਬੜੀ ਮਿੱਠੀ ਬੋਲੀ ਹੁੰਦੀ ਹੈ। ਮਹਾਰਾਜ ਕਹਿੰਦੇ, ਜੇ ਅਸੀਂ ਬ੍ਰਹਮਚਾਰੀ ਹੋ ਜਾਈਏ, ਜਿੱਦਾਂ ਬ੍ਰਹਮਚਾਰੀ ਬੜਾ ਮਿੱਠਾ ਜੀਵਨ ਬਤੀਤ ਕਰਦੇ ਨੇ, ਮੈਂ ਕੋਇਲ ਵਾਂਗੂ ਬ੍ਰਹਮਚਾਰੀ ਹੋ ਕੇ ਤੇ ਅੰਬ ਬਸਾਂ। ਅੰਬ ਕੀ ਹੈ? ਸਤ ਸੰਗਤ ਮਿੱਠੀ। ਸੰਗਤ ਕਾ ਗੁਣ ਬਹੁ ਅਧਿਕਾਈ, ਪੜ ਸੂਆ ਪੜ ਸੂਆ ਗਨਕ ਉਧਾਰੇ। ਖਾਲਸਾ ਜੀ, ਸੰਗਤ ਦੇ ਵਿੱਚੋਂ ਹੀ ਪਰਮੇਸ਼ਰ ਦੇ ਨਾਮ ਦਾ ਆਨੰਦ ਪ੍ਰਾਪਤ ਹੁੰਦਾ ਹੈ ਤੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ, ਜੇ ਅਸੀਂ ਕੋਇਲ ਵਾਂਗੂ ਬਨ ਆਪਣੇ ਬ੍ਰਹਮਚਾਰੀ ਹੋ ਕੇ ਸਤ ਸੰਗਤ ਰੂਪੀ ਅੰਬ ਤੇ ਜਾ ਕੇ ਬਹਿ ਜਾਈਏ ਨਾ, ਤੇ ਸਹਿਜ ਸ਼ਬਦ ਵਿਚਾਰ, ਸਹਿਜ ਗਿਆਨ ਸੁੱਤੇ ਸਿੱਧ ਹੀ ਆਤਮਾ ਅਡੋਲ ਕਰਕੇ ਜੇ ਅਸੀਂ ਸ਼ਬਦ ਦੀ ਵਿਚਾਰ ਕਰਨਾ ਕਰੀਏ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਪਾਰ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੋ ਸਿਉ ਭਲ ਜੋਗ। ਪੜ੍ਹ ਕੇ ਤੇ ਵਿਚਾਰ ਕਰਨੀ। ਆਪਾਂ ਗੁਰੂ ਦੀ ਬਾਣੀ ਪੜ੍ਹਦੇ ਹਾਂ ਖਾਲਸਾ ਜੀ, ਵਿਚਾਰ ਵੀ ਕਰਨੀ ਚਾਹੀਦੀ ਹੈ ਵੀ ਗੁਰੂ ਸਾਹਿਬ ਸਾਨੂੰ ਕਹਿ ਕੀ ਰਹੇ ਹਨ। ਮਹਾਰਾਜ ਕਹਿੰਦੇ, ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ।
ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਦੀ ਵਿਚਾਰ ਕਰਨੀ, ਸ਼ਬਦ ਨੂੰ ਸੁਣਨਾ ਕਿ ਗੁਰੂ ਕੀ ਸਿੱਖਿਆ ਕੀ ਹੈ। ਮਹਾਰਾਜ ਕਹਿੰਦੇ, ਭਾਈ ਜੇ ਸੁੱਤੇ ਸਿੱਧ ਅਸੀਂ ਸਹਿਜ ਅਵਸਥਾ ਵਿੱਚ ਆ ਕੇ ਸ਼ਬਦ ਦੀ ਵਿਚਾਰ ਕਰੀਏ, ਸਤ ਸੰਗਤ ਵਿੱਚ ਬੈਠਣਾ ਕਰੀਏ, ਸਹਿਜ ਸੁਭਾਏ ਮੇਰਾ ਸਹੁ ਮਿਲੈ। ਜਦੋਂ ਖਾਲਸਾ ਜੀ ਕੋਲ ਅੰਬ ਤੇ ਜਾ ਕੇ ਬਹਿੰਦੀ ਹੈ, ਅੰਬ ਬੜਾ ਮਿੱਠਾ ਹੁੰਦਾ ਹੈ, ਉੱਥੇ ਆਨੰਦ ਮਾਣਦੀ ਹੈ। ਕਹਿੰਦੇ ਇਸ ਤਰ੍ਹਾਂ ਬਨਵਾਸੀ ਜਿਹੜਾ ਗੁਰਮੁਖੋ ਬ੍ਰਹਮਚਾਰੀ ਮਨੁੱਖ ਸੰਗਤ ਵਿੱਚ ਜਾਂਦਾ ਨਾ, ਸੰਗਤ ਹੀ ਬ੍ਰਹਮਚਾਰ ਹੈ। ਇੱਥੇ ਬੈਠਣਾ, ਗੁਰੂ ਕੀ ਸੰਗਤ ਕਰਨੀ, ਗੁਰੂ ਦੇ ਕੋਲ ਬੈਠਣਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰੀਏ ਤੇ ਸਹਿਜ ਸੁਭਾਏ ਮੇਰਾ ਸਹੁ ਮਿਲੈ। ਸਹਿਜ ਸੁਭਾਏ ਹੁੰਦਾ ਸੁੱਤੇ ਸਿੱਧ ਹੀ। ਤੇ ਜੇ ਸੁਭਾਏ ਪਾਠ ਕਰਾਂਗੇ, ਸ੍ਰੇਸ਼ਟ ਪਿਆਰ, ਸਹਿਜ ਦਾ ਅਰਥ ਹੈ ਗਿਆਨ। ਸਤ ਸੰਗਤ ਵਿੱਚੋਂ ਗਿਆਨ ਪ੍ਰਾਪਤ ਹੁੰਦਾ ਹੈ, ਸ੍ਰੇਸ਼ਟ ਪਿਆਰ ਪਰਮੇਸ਼ਰ ਦੇ ਨਾਲ ਬਣ ਜਾਂਦਾ ਹੈ ਤੇ ਵਾਹਿਗੁਰੂ ਦਾ ਮਿਲਾਪ ਹੋ ਜਾਂਦਾ। ਸੁੱਤੇ ਸਿੱਧ ਹੀ ਫਿਰ ਮਹਾਰਾਜ ਕਹਿੰਦੇ, ਭਾਈ ਸਾਨੂੰ ਉਹ ਪ੍ਰਮਾਤਮਾ ਦਾ ਮਿਲਾਪ ਹੋ ਜਾਏ ਤੇ ਦਰਸ਼ਨ ਰੂਪ ਅਪਾਰ, ਜਿਹੜਾ ਬੇਅੰਤ ਪ੍ਰਮਾਤਮਾ ਬਹੁਤ ਸੁੰਦਰ, ਰੂੜੋ ਗੂੜੋ ਗਹਿਰ ਗੰਭੀਰੋ ਊਚੋ ਅਗਮ ਅਪਾਰੋ, ਉਹਦੇ ਫਿਰ ਮੈਂ ਦਰਸ਼ਨ ਕਰਾਂ ਤੇ ਫਿਰ ਤੇ ਖਾਲਸਾ ਜੀ ਇਹ ਬ੍ਰਹਮਚਾਰੀ ਜੀਵਨ ਵੀ ਸਫਲਾ ਹੈ। ਤੇ ਜੇ ਬ੍ਰਹਮਚਾਰੀ ਹੋ ਕੇ ਖਾਲਸਾ ਜੀ ਸਾਨ੍ਹ ਵਾਂਗੂ ਲੋਕਾਂ ਦੇ ਘਰੋਂ ਪੇੜੇ ਹੀ ਖਾਂਦੇ ਰਹਿ ਗਏ, ਤੇ ਫਿਰ ਤੇ ਮਹਾਰਾਜ ਕਹਿੰਦੇ ਬੰਦਾ ਕੋਲ ਵਰਗਾ ਹੈ, ਭਟਕਣਾ ਹੀ ਆ। ਜੇ ਸੁਰਤੀ ਬਿਰਤੀ ਪ੍ਰਮਾਤਮਾ ਦੇ ਨਾਲ ਨਹੀਂ ਜੁੜੀ, ਵਾਹਿਗੁਰੂ ਦਾ ਮਿਲਾਪ ਨਹੀਂ ਹੋਇਆ, ਤੇ ਫਿਰ ਖਾਲਸਾ ਜੀ ਬ੍ਰਹਮਚਾਰੀ ਬਣਨ ਦਾ ਵੀ ਕੋਈ ਫਾਇਦਾ ਨਹੀਂ। ਮਛਲੀ ਹੋਵਾਂ ਜਲ ਬਸਾਂ, ਜੀਅ ਜੰਤ ਸਭ ਸਾਰ। ਹੁਣ ਗ੍ਰਸਤੀਆਂ ਦੀ ਗੱਲ ਕਰਦੇ, ਜਿੱਦਾਂ ਮੱਛੀ ਦੇ ਬੱਚੇ ਹੁੰਦੇ ਆ ਨਾ ਪਾਣੀ ਵਿੱਚ। ਮਹਾਰਾਜ ਕਹਿੰਦੇ, ਜੇਕਰ ਮੈਂ ਗ੍ਰਸਤੀ ਹੋ ਕੇ ਮੱਛੀ ਵਾਂਗੂ ਜਲ ਵਸਾਂ, ਇਹ ਸੰਸਾਰ ਵਿੱਚ ਵਸਣਾ ਕਰਾਂ, ਜੀਅ ਜੰਤ ਸਭ ਸਾਰ, ਆਪਣੇ ਸਾਰੇ ਧੀਆਂ ਪੁੱਤਰਾਂ ਨੂੰ, ਮਾਂ ਪਿਓ ਨੂੰ, ਪੋਤਰੇ ਪੋਤਰੇ ਜਿੰਨੇ ਵੀ ਆ, ਮੈਂ ਆਪਣੇ ਸਾਰਿਆਂ ਜੀਵਾਂ ਦੀ ਸੰਭਾਲਣਾ ਕਰਾਂ। ਗ੍ਰਸਤੀ ਹੋ ਕੇ ਧਰਮ ਦੀ ਕਿਰਤ ਕਰਕੇ ਪਰਮੇਸ਼ਰ ਦਾ ਨਾਮ ਵੀ ਨਾਲ ਜਪਣਾ ਚਾਹੀਦਾ। ਖਾਲਸਾ ਜੀ, ਗ੍ਰਸਤੀ ਉਹੀ ਪ੍ਰਵਾਨ ਹੈ ਵੈਸੇ ਗ੍ਰਸਤੀ ਧਰਮ ਬੜਾ ਵੱਡਾ ਧਰਮ ਹੈ। ਕੋਈ ਜਿਹੜੇ ਦੂਜੇ ਲੋਕ ਨੇ ਭਟਕਣ ਵਾਲੇ ਖਾਲਸਾ ਜੀ, ਵਿਹਲੀਆਂ ਖਾਣ ਵਾਲੇ, 100 ਵਾਰਾਂ ਕਹਿਣ ਨਾ ਵਾਹਿਗੁਰੂ, ਤੇ ਗ੍ਰਸਤੀ ਇੱਕ ਵਾਰ ਵੀ ਕਹਿ ਦੇ ਤੇ ਉਹਦਾ ਪ੍ਰਵਾਨ ਹੋ ਜਾਂਦਾ, ਕਿਉਂਕਿ ਉਹਨੇ ਧਰਮ ਦੀ ਕਿਰਤ ਕਰਨੀ ਹੁੰਦੀ। ਜਿਨ੍ਹਾਂ ਨੇ ਮੰਗ ਕੇ ਖਾਣਾ, ਉਹਨਾਂ ਨੂੰ ਖਾਲਸਾ ਜੀ ਫਿਰ ਲੇਖਾ ਵੀ ਦੇਣਾ ਪੈਂਦਾ ਦਰਗਾਹ ਵਿੱਚ, ਜਿਹੜਾ ਬੰਦਾ ਕਿਰਤ ਨਹੀਂ ਨਾ ਕਰਦਾ। ਮਹਾਰਾਜ ਨੇ ਸਿੱਖੀ ਦੇ ਅਸੂਲ ਬੱਧੇ ਜੀ, ਕਿਰਤ ਕਰੋ। ਕਿਰਤ ਹਰੇਕ ਮਨੁੱਖ ਨੂੰ ਕਰਨੀ। ਕਿਰਤ ਉਹੀ ਨਹੀਂ ਬੰਦਾ ਕਰਦਾ ਜਿਹਨੂੰ ਪਤਾ ਮੰਗਿਆਂ ਸਰ ਜਾਣਾ, ਕੰਮ ਕਰਨ ਦੀ ਕੀ ਲੋੜ ਹੈ। ਆ ਮੰਗਤੇ ਕਿਉਂ ਨਹੀਂ ਕਰਦੇ ਖਾਲਸਾ ਜੀ? ਉਹਨਾਂ ਨੂੰ ਪਤਾ ਇੱਕ ਬਚਨ ਆਉਂਦਾ, ਖੁਦਿਆਵੰਤ ਨਾ ਜਾਣਈ ਲਾਜ ਕੁਲਾਜ ਕਬੋਲ। ਉਹਨਾਂ ਨੂੰ ਨਾ ਸ਼ਰਮ ਨਾ ਕਿਸੇ ਦੇ ਬਚਨਾਂ ਦੀ, ਮੰਗਣ ਤੇ ਹੋ ਜਾਂਦੇ ਨੇ ਸਾਧ ਸੰਗਤ। ਫਿਰ ਉਹਨਾਂ ਨੂੰ ਕੀ ਲੋੜ ਹੈ ਕਿਰਤ ਕਰਨ ਦੀ? ਸਾਧ ਸੰਗਤ, ਆ ਬਾਹਰ ਲੋਕ ਹੈ ਨਾ, ਬਾਹਰਲਾ ਦੇਸ਼, ਕਹਿੰਦੇ ਕੋਈ ਜਾਨਵਰ ਨੂੰ ਚੋਗਾ ਪਾ ਦੇ ਨਾ ਤੇ ਖਾਲਸਾ ਜੀ ਉਹਨੂੰ ਕੈਦ ਕਰ ਦਿੰਦੇ ਨੇ ਵੀ ਤੂੰ ਅੱਜ ਇਹਨੂੰ ਚੋਗਾ ਪਾਤਾ ਤੇ ਇਹ ਉਡਾਰੀ ਮਾਰਨੀ ਨਹੀਂ, ਕੱਲ੍ਹ ਇਹਨੇ ਫਿਰ ਲੱਭਣਾ। ਇੱਦਾਂ ਸਾਡਾ ਵੀ ਸੁਭਾਅ ਐਸਾ ਹੋ ਜਾਂਦਾ ਹੈ ਗ੍ਰਸਤੀਆਂ ਦਾ। ਗ੍ਰਸਤੀ ਹੋ ਕੇ ਭਾਈ ਗੁਰਦਾਸ ਜੀ ਕਹਿੰਦੇ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕਿਛ ਭਲਾ ਮਨਾਵੈ। ਦਸਾਂ ਨੌਵਾਂ ਦੀ ਕਿਰਤ ਕਰਕੇ ਕਿਤੇ ਰੁਪਈਆ ਦੇਣਾ ਕਿਸੇ ਨੂੰ, ਲੈਣ ਵਾਲੇ ਤੇ ਖਾਲਸਾ ਜੀ ਬੜੇ ਆ, ਪਰ ਦੇਣ ਵਾਲੇ ਵਿਰਲੇ ਹਨ। ਮਹਾਰਾਜ ਕਹਿੰਦੇ, ਜੇ ਮੈਂ ਗ੍ਰਸਤੀ ਹੋ ਕੇ ਮੱਛੀ ਆਂਗੂ ਸੰਸਾਰ ਵਿੱਚ ਵਿਚਰਾਂ, ਜਿੰਨੇ ਆਪਣੇ ਸਾਕ ਸੰਬੰਧੀ ਧੀਆਂ ਪੁੱਤਰ ਮਾਂ ਪਿਓ ਪੁੱਤ ਪੋਤਰੇ ਆ, ਮੈਂ ਪ੍ਰੇਮ ਦੇ ਨਾਲ ਸਭ ਦੀ ਸੰਭਾਲ ਕਰਨੀ ਕਰਾਂ। ਉਰਵਾਰ ਪਾਰ ਮੇਰਾ ਸਹੋ ਵਸੈ, ਹਉ ਮਿਲੂੰਗੀ ਬਾਹਾਂ ਪਸਾਰ। ਤੇ ਮੈਨੂੰ ਇਸ ਗੱਲ ਦਾ ਗਿਆਨ ਹੋ ਜੇ ਵੀ ਪ੍ਰਮਾਤਮਾ ਸਾਰਿਆਂ ਥਾਵਾਂ ਤੇ ਹੈ, ਇੱਥੇ ਵੀ ਹੈ ਤੇ ਉੱਥੇ ਵੀ। ਉਰਵਾਰ ਦਾ ਅਰਥ ਹੈ ਜੀ ਇਹ ਸੰਸਾਰ ਲੋਕ, ਤੇ ਪਾਰ ਦਾ ਅਰਥ ਕੀ ਹੈ? ਪਰਲੋਕ। ਜਿਹੜੇ ਬੰਦੇ ਨੂੰ ਇਸ ਗੱਲ ਦਾ ਗਿਆਨ ਹੋ ਜਾਂਦਾ ਸਾਧ ਸੰਗਤ ਵੀ ਪਰਮਾਤਮਾ ਹਰ ਥਾਂ ਤੇ ਹੈ, ਹਰ ਥਾਂ ਤੇ ਵੇਖਦਾ ਹੈ, ਉਹ ਫਿਰ ਗ੍ਰਸਤੀ ਕਰਦਾ ਹੋਇਆ ਬੇਈਮਾਨੀ ਨਹੀਂ ਕਰੇਗਾ, ਧਰਮ ਦੀ ਕਿਰਤ ਕਰੇਗਾ, ਉਸ ਪਰਮਾਤਮਾ ਨੂੰ ਹਰ ਥਾਂ ਹਾਜ਼ਰ ਨਾਜ਼ਰ ਯਾਦ ਰੱਖੇਗਾ। ਮਹਾਰਾਜ ਕਹਿੰਦੇ, ਫਿਰ ਜੇ ਸਾਨੂੰ ਪਤਾ ਇਹ ਗੱਲ ਦਾ ਗਿਆਨ ਗੁਰੂ ਦੇ ਕੋਲ ਹੋਣਾ ਹੈ। ਸਾਧ ਸੰਗਤ ਜੀ, ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਸਿੱਖਾਂ ਨੇ ਬੇਨਤੀ ਕੀਤੀ ਸੀ, ਮਹਾਰਾਜ, ਕੋਈ ਕਹਿੰਦਾ ਕਿ ਪਰਮਾਤਮਾ ਜਿਹੜਾ ਮੱਕੇ ਦੇ ਵਿੱਚ ਹੈ। ਮੁਸਲਮਾਨਾਂ ਨੇ ਮੰਨ ਲਿਆ ਵੀ ਖੁਦਾ ਮੱਕੇ ਵਿੱਚ ਹੈ, ਪੱਛਮ ਦੇ ਵਿੱਚ ਹੈ। ਸਾਧ ਸੰਗਤ ਜੀ, ਹਿੰਦੂ ਵੀਰਾਂ ਨੇ ਮੰਨ ਲਿਆ ਕਿ ਪਰਮਾਤਮਾ ਦੱਖਣ ਵਿੱਚ ਹੈ, ਜਗਨਨਾਥਪੁਰੀ ਵਿੱਚ ਹੈ। ਮਹਾਰਾਜ, ਕੋਈ ਤੇ ਦੱਖਣ ਵਿੱਚ ਰੱਬ ਨੂੰ ਮੰਨਦਾ ਹੈ ਤੇ ਕੋਈ ਪੱਛਮ ਵਿੱਚ ਮੰਨਦਾ ਹੈ। ਕੋਈ ਕਹਿੰਦਾ ਪਰਮਾਤਮਾ ਜਗਨਨਾਥਪੁਰੀ ਵਿੱਚ ਹੈ, ਕੋਈ ਕਹਿੰਦੇ ਨੇ ਮਹਾਰਾਜ ਪਰਮਾਤਮਾ ਜਿਹੜਾ ਮੱਕੇ ਵਿੱਚ ਹੈ। ਕਿਸੇ ਨੇ ਮੰਨਿਆ ਕਿ ਪਰਮਾਤਮਾ ਸੱਤਵੇਂ ਪਤਾਲ ਵਿੱਚ ਹੈ, ਕੋਈ ਕਹਿੰਦਾ ਖੀਰ ਸਮੁੰਦਰ ਵਿੱਚ ਹੈ। ਮਹਾਰਾਜ, ਕਿਸੇ ਨੇ ਕਿਸੇ ਥਾਂ ਤੇ ਮੰਨਿਆ, ਤੇ ਅਸੀਂ ਤੁਹਾਡੇ ਗਰੀਬ ਸਿੱਖ ਆਂ, ਦੱਸੋ ਵੀ ਰੱਬ ਰਹਿੰਦਾ ਕਿੱਥੇ ਆ? ਵੈਸੇ ਤੇ ਸਾਧ ਸੰਗਤ ਜੀ, ਦੋ ਟਿਕਾਣੇ ਰੱਬ ਦੇ ਪੱਕੇ ਗਿਣੇ ਨੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ। ਪਹਿਲਾ ਕਿਹੜਾ? ਪ੍ਰਭ ਜੀ ਬਸਹਿ ਸਾਧ ਕੀ ਰਸਨਾ। ਸਾਧੂ ਦੀ ਜ਼ਬਾਨ ਤੇ ਰੱਬ ਦਾ ਵਾਸਾ ਹੁੰਦਾ। ਸਾਧੂ ਜਿਹੜਾ ਬਚਨ ਕਹਿ ਦੇ ਖਾਲਸਾ ਜੀ, ਧਰਤੀ ਤੇ ਉਲਟ ਹੋ ਸਕਦੀ ਹੈ, ਪਰ ਉਹ ਬਚਨ ਨਹੀਂ ਕਦੇ ਭੰਗ ਹੋਵੇਗਾ। ਦੂਜਾ ਕਿੱਥੇ ਆ? ਵਿੱਚ ਸੰਗਤ ਹਰ ਪ੍ਰਭ ਬਸੈ ਜੀਉ। ਮਹਾਰਾਜ ਕਹਿੰਦੇ ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ, ਗੁਰਸਿੱਖੋ, ਜਹ ਜਹ ਪੇਖਉ ਤਹ ਹਜੂਰ, ਦੂਰ ਕਤਹੂ ਨ ਜਾਈ, ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਕਹਿੰਦੇ ਉਸ ਪਰਮਾਤਮਾ ਦੇ ਨਾਲ ਪਿਆਰ ਕਰੋ ਜਿਹੜਾ ਸਾਰਿਆਂ ਥਾਵਾਂ ਤੇ ਜਿੱਥੇ ਦੇਖਦੇ ਪਰਮਾਤਮਾ ਹਾਜ਼ਰ ਨਾਜ਼ਰ ਹੈ। ਯਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਕਲਗੀਧਰ ਦੀ ਬਾਣੀ ਹੈ। ਮਹਾਰਾਜ ਕਹਿੰਦੇ ਜੇ ਸਾਨੂੰ ਇਸ ਗੱਲ ਦਾ ਗਿਆਨ ਹੋ ਜੇ ਗੁਰੂ ਦੇ ਕੋਲੋਂ ਵੀ ਪਰਮਾਤਮਾ ਇੱਥੇ ਵੀ ਹੈ ਤੇ ਉੱਥੇ ਵੀ ਹੈ, ਲੋਕ ਵਿੱਚ ਵੀ ਹੈ, ਪਰਲੋਕ ਵਿੱਚ ਵੀ ਹੈ, ਫਿਰ ਧਰਮ ਦੀ ਕਿਰਤ ਕਰਾਂਗੇ ਤੇ ਪਰਮੇਸ਼ਰ ਦਾ ਨਾਮ ਜਪ ਕੇ ਨਾ, ਹਉ ਮਿਲੂੰਗੀ ਬਾਹਾਂ ਪਸਾਰ। ਫਿਰ ਤੇ ਮੈਂ ਬਾਹਾਂ ਗਲ ਵਿੱਚ ਪਾ ਕੇ ਗੁਰੂ ਪਰਮਾਤਮਾ ਨਾਲ ਮਿਲਾਂਗੀ, ਦਰਸ਼ਨ ਕਰਾਂਗੀ ਵਾਹਿਗੁਰੂ ਦਾ, ਫਿਰ ਤੇ ਗ੍ਰਸਤੀ ਪ੍ਰਵਾਨ ਹੈ। ਤੇ ਜੇ ਖਾਲਸਾ ਜੀ ਗ੍ਰਸਤੀ ਹੋ ਕੇ ਫਿਰ ਜੱਫੇ ਮਾਇਆ ਨੂੰ ਮਾਰੀ ਜਾਣੇ ਆ, ਮਾਂ ਨਾਲ ਵੀ ਧੋਖਾ, ਪਿਓ ਨਾਲ ਵੀ ਧੋਖਾ, ਘਰ ਵਾਲਿਆਂ ਨਾਲ ਵੀ ਧੋਖਾ, ਗੁਰੂ ਨਾਲ ਵੀ ਧੋਖਾ, ਆਪਣੇ ਆਪ ਨਾਲ ਵੀ ਧੋਖਾ, ਤੇ ਫਿਰ ਤੇ ਸਾਧ ਸੰਗ ਗ੍ਰਸਤੀ ਦਾ ਵੀ ਕੋਈ ਫਾਇਦਾ ਨਹੀਂ। ਅਗਲਾ ਬਚਨ ਆਇਆ, ਨਾਗਨ ਹੋਵਾ ਧਰ ਵਸਾ।
ਸ਼ਬਦ ਵਸੈ ਭਉ ਜਾਏ। ਨਾਗ ਆਂਹਦੇ ਨੇ ਸੱਪ ਨੂੰ। ਜੇ ਮੈਂ ਸੱਪਣੀ ਹੋ ਜਾਵਾਂ ਤੇ ਧਰਤੀ ਵਿੱਚ ਵਸਾਂ ਸੰਨਿਆਸੀਆਂ ਵਾਂਗੂ। ਇਹ ਹੁਣ ਸੰਨਿਆਸੀਆਂ ਦੀ ਮਹਾਰਾਜ ਗੱਲ ਕਰਦੇ ਹਨ। ਵੈਸੇ ਵਾ ਮਹਾਰਾਜ ਨੇ ਸਾਡੀ ਲਿਖੀ ਨਾ ਫਿਲਾਸਫੀ, ਕਲਗੀਧਰ ਪਿਤਾ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸਾਡਾ ਸੰਨਿਆਸਾ ਕੁਝ ਵੱਖਰਾ ਹੈ ਖਾਲਸੇ ਦਾ। ਗੁਰਮੁਖ ਜੋਗੀ ਜਾਗਦੇ, ਮਾਇਆ ਅੰਦਰ ਕਰਨ ਉਦਾਸੀ, ਭਾਈ ਗੁਰਦਾਸ ਜੀ ਕਹਿੰਦੇ ਹਨ। ਰੇ ਮਨ ਇਹ ਬਿਧ ਜੋਗ ਕਮਾਓ, ਸਿੰਘੀ ਨਾਦ ਅਕਪਟ ਕੰਠਲਾ, ਧਿਆਨ ਵਿਭੂਤ ਚੜਾਓ। ਸਾਨੂੰ ਸਮਝਾਇਆ ਕਿ ਅਸੀਂ ਸੰਨਿਆਸੀ ਕਿਹੜੇ ਐ, ਜੋਗੀ ਕਿਵੇਂ ਬਣਨਾ ਸਾਧ ਸੰਗਤ। ਪਰ ਮਹਾਰਾਜ ਸੰਨਿਆਸੀਆਂ ਨੂੰ ਸਮਝਾ ਰਹੇ ਨੇ ਕਿ ਭਾਈ ਜੇਕਰ ਅਸੀਂ ਸੰਨਿਆਸੀਆਂ ਨਾਗਣੀ ਵਾਂਗੂ ਸੰਨਿਆਸੀ ਹੋ ਕੇ ਨਾ ਤੇ ਧਰ ਵਸੀਏ, ਘਰ ਬਾਰ ਛੱਡ ਕੇ ਗੁਫਾ ਵਿੱਚ ਜਾ ਕੇ ਬਹਿ ਜਾਈਏ, ਤੇ ਉੱਥੇ ਬਹਿ ਕੇ ਕਹਿੰਦੇ ਸ਼ਬਦ ਵਸੈ ਭਉ ਜਾਏ। ਜੇ ਤੇ ਸੰਨਿਆਸੀ ਕਦੇ ਟਿਕਾਣੇ ਬੈਠ ਕੇ ਕਦੇ ਖਾਲਸਾ ਜੀ ਪਰਮੇਸ਼ਰ ਦਾ ਸ਼ਬਦ ਅੰਦਰ ਵਸਾਉਂਦੇ ਹਨ, ਤੇ ਉਹਨਾਂ ਦਾ ਫਿਰ ਡਰ ਦੂਰ ਹੋ ਜਾਂਦਾ ਹੈ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜੇ ਤੇ ਨਿਰਭਉ ਸ਼ਬਦ ਦਾ ਵਾਸਾ ਅੰਦਰ ਹੋ ਜਾਏ ਤੇ ਡਰ ਦੂਰ ਹੋ ਜੇ ਸਾਧ ਸੰਗਤ। ਮਹਾਰਾਜ ਕਹਿੰਦੇ ਫਿਰ ਤੇ ਖਾਲਸਾ ਜੀ ਇਹ ਸੰਨਿਆਸੀ ਵੀ ਚੰਗੇ ਹਨ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਇ। ਤੇ ਜੇ ਖਾਲਸਾ ਜੀ ਸੰਨਿਆਸ ਧਾਰ ਕੇ ਭਟਕਦੇ ਹੀ ਰਹਿਣਾ ਤੇ ਫਿਰ ਸਾਧ ਸੰਗਤ ਜੀ ਉਹ ਸੱਪਾਂ ਦੇ ਵਰਗੇ ਹਨ। ਮਹਾਰਾਜ ਕਹਿੰਦੇ ਜੇ ਰੱਬ ਦੀ ਪ੍ਰਾਪਤੀ ਨਹੀਂ, ਪੱਲੇ ਸੱਚ ਹੈ ਨਹੀਂ, ਨਾਮ ਨਹੀਂ, ਪਖੰਡ ਨੇ, ਜਿਹੜੇ ਬਾਨਪ੍ਰਸਤੀ ਉਹ ਹਿਰਨਾਂ ਵਰਗੇ, ਡੰਗਰਾਂ ਵਰਗੇ ਹਨ। ਜੇ ਖਾਲਸਾ ਜੀ ਜਿਹੜੇ ਬ੍ਰਹਮਚਾਰੀ ਆ, ਜੇ ਇਹਨਾਂ ਦੇ ਕੋਲ ਰੱਬ ਦਾ ਨਾਮ, ਰੱਬ ਦਾ ਮਿਲਾਪ ਨਹੀਂ ਹੋਇਆ ਤੇ ਇਹ ਕੋਲ ਵਰਗੇ ਹਨ। ਕੋਲ ਨਾਲ ਤੋਲਤਾ ਮਹਾਰਾਜ ਨੇ।
ਗ੍ਰਸਤੀ ਹੋ ਕੇ ਖਾਲਸਾ ਜੀ ਜੇਕਰ ਧਰਮ ਦੀ ਕਿਰਤ ਨਹੀਂ ਕੀਤੀ, ਫਿਰ ਮੱਛੀ ਦੇ ਬਰਾਬਰ ਹੈ। ਤੇ ਜਿਹੜੇ ਸੰਨਿਆਸੀ ਹੋ ਕੇ ਖਾਲਸਾ ਜੀ ਫੇਰ ਵੀ ਰੱਬ ਨੂੰ ਪ੍ਰਾਪਤ ਨਾ ਕੀਤਾ, ਫਿਰ ਸੱਪ ਵਰਗੇ ਹਨ। ਤੇ ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ, ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਇ। ਧੰਨ ਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਕਿਸੇ ਵੀ ਆਸ਼ਰਮ ਦਾ ਬੰਦਾ, ਕਿਸੇ ਧਰਮ ਦਾ ਬੰਦਾ, ਕਿਸੇ ਵਰਨ ਦਾ ਬੰਦਾ, ਸਾਧ ਸੰਗਤ, ਜੇਕਰ ਉਹ ਪਰਮਾਤਮਾ ਦੀ ਜੋਤ ਨਾਲ ਆਪਣੀ ਜੋਤ ਨੂੰ ਮਿਲਾ ਲੈਂਦਾ ਹੈ ਤੇ ਸਦਾ ਸੁਹਾਗਣ ਹੈ, ਉਹੀ ਪ੍ਰਵਾਨ ਹੈ। ਨਹੀਂ ਤੇ ਸਾਧ ਸੰਗਤ ਜੀ ਭਟਕਣਾ ਹੈ, ਫਿਰ ਪੱਲੇ ਕੁਝ ਨਹੀਂ ਪੈਂਦਾ। ਇਹ ਆਪ ਜੀਆਂ ਨੇ ਸੱਚੇ ਪਾਤਸ਼ਾਹ ਦੇ ਕੋਲੋਂ ਬਚਨ ਸੁਣਿਆ ਕਿ ਸਾਧ ਸੰਗਤ, ਸੰਨਿਆਸੀ, ਬ੍ਰਹਮਚਾਰੀ, ਗ੍ਰਸਤੀ, ਬਨਸਪਰਸੀ ਉਹੀ ਪ੍ਰਵਾਨ ਹੈ ਜਿਹੜਾ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ ਕਰਨ ਵਾਲਾ ਹੈ।